ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ YouTube comment ਆਇਆ ਹੈ ਸੁਰਜੀਤ ਕਾਲੋਂ ਜੀ ਦਾ। ਸਾਡੀ SGPC ਵੱਲੋਂ ਬਰਖਾਸਤ ਕੀਤੇ ਗਏ ਪੰਜ ਪਿਆਰਿਆਂ ਸੰਬੰਧੀ ਵੀਡੀਓ ਤੇ ਇਹ ਲਿਖਦੇ ਹਨ, ਮਕੜੂ ਬਾਦਲ ਦਲੀਏ ਫਲ ਗੁਲ ਖਾਨ ਗਿੱਜੇ ਹਨ। ਇਹਨਾਂ ਨੂੰ ਇਹ ਵੀ ਸੋਚ ਲੈਣਾ ਚਾਹੀਦਾ ਹੈ ਕਿ ਫਲ ਟਾਹਣੀਆਂ, ਮੋਛੇ ਤੇ ਜੜ੍ਹਾਂ ਦੇ ਨਾਲ ਹੈ। ਜੇਕਰ ਸੰਗਤ ਪੰਜ ਪਿਆਰਿਆਂ ਦੇ ਹੁਕਮਾਂ ਤੇ ਪਹਿਰਾ ਦਿੰਦੀ ਹੈ ਤਾਂ ਗੁਰੂ ਮਹਾਰਾਜ ਸਾਡੇ khalistan ਛੇਤੀ ਬਣਨ ਵਿੱਚ ਸਹਾਈ ਹੋਣਗੇ। ਪੰਜਾਂ ਪਿਆਰਿਆਂ ਨੇ ਆਪਣਾ ਫਰਜ਼ ਨਿਭਾਇਆ, ਹੁਣ ਸੰਗਤਾਂ ਵੀ ਉਹਨਾਂ ਦਾ ਸਾਥ ਦੇਣ ਤਾਂ ਸਿੱਖੀ ਦਾ ਬੂਟਾ ਵਧੇਗਾ। ਜੀ ਡਾਕਟਰ ਸਾਹਿਬ।
ਵੀਰ ਸੁਰਜੀਤ ਕਾਹਲੋਂ ਜੀ ਵੀ ਅਕਸਰ YouTube ਦੇ ਉੱਤੇ ਲਿਖਦੇ ਨੇ, ਪੋਜ਼ਿਟਿਵ ਇਹਨਾਂ ਦੀ ਸੋਚ ਹੁੰਦੀ ਹੈ, ਪੰਥਕ ਵਿਚਾਰਧਾਰਾ ਹੈ।
ਜੀ।
ਔਰ ਇਹਨਾਂ ਨੇ ਉਸ ਰੁੱਖ ਨਾਲ ਜਿਸ ਦਾ ਫਲ ਇਹ ਖਾ ਰਹੇ ਨੇ, ਮੱਕੜ ਐਂਡ ਬਾਦਲ ਐਂਡ ਉਹਨਾਂ ਦੀ ਸਾਰੀ ਇਹ ਲੋਭੀ ਨਸਲ, ਤੇ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਜੇ ਅਲਟੀਮੇਟਲੀ ਸੰਗਤ ਨਾਲੋਂ ਟੁੱਟੇ ਹੋ ਜਾਂ ਟੁੱਟ ਰਹੇ ਹੋ ਜਾਂ ਟੁੱਟ ਗਏ ਹੋ, ਤੇ ਅਲਟੀਮੇਟਲੀ ਇਹ ਹੁਣ ਫਲ ਤੁਹਾਨੂੰ ਨਸੀਬ ਨਹੀਂ ਹੋਣਾ। ਕੌਮ ਦੇ ਵਿੱਚ ਇੱਕ ਅਵੇਅਰਨੈਸ ਹੈ, ਅਲਟੀਮੇਟਲੀ ਤੁਸੀਂ ਪਾਸੇ ਹੋਵੋਗੇ ਔਰ ਕੌਮ ਦਾ ਘਰ khalistan ਹੋਏਗਾ। ਪੰਜ ਪਿਆਰਿਆਂ ਦੇ ਹਵਾਲੇ ਨਾਲ ਬੇਸ਼ੱਕ ਅਸੀਂ ਫੁੱਲੀ ਜਿਹੜੀ ਹੈ ਉਹਨਾਂ ਦੀ ਐਕਟੀਵਿਟੀ ਨੂੰ ਸਪੋਰਟ ਕੀਤਾ ਕਿ ਵੀ ਉਹਨਾਂ ਨੇ ਘੱਟੋ ਘੱਟ ਕਰੇਜ ਦਿਖਾਇਆ ਔਰ ਇਹ ਦੱਸਿਆ ਕਿ ਜਦੋਂ ਟੋਟਲ ਇੰਸਟੀਟਿਊਸ਼ਨਸ ਰੋਟਨ ਹੁੰਦੀਆਂ ਨੇ, ਸੜਾਂਦ ਮਾਰਦੀਆਂ ਨੇ, ਵਿਕ ਜਾਂਦੀਆਂ ਨੇ, ਫਿਰ ਵੀ ਕਿਤੇ ਨਾ ਕਿਤੇ ਸਿੱਖੀ ਗੈਰਤ ਕਿਸੇ ਰੂਪ ਚ ਆਉਂਦੀ ਹੈ।
ਜੀ।
ਪਰ ਅਸੀਂ ਸਮਝਦੇ ਹਾਂ ਵੀ ਉਹਨਾਂ ਦੇ ਸਿਰ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਅੱਜ ਉਹਨਾਂ ਦੀ ਇੱਕ ਸਟੇਟਮੈਂਟ ਜਿਹੜੀ ਮੀਡੀਆ 'ਚ ਲੱਗੀ ਹੈ ਕਿ ਵੀ ਅਸੀਂ ਅੰਮ੍ਰਿਤ ਸੰਚਾਰ ਦੀ ਡਿਊਟੀ ਨਿਭਾਉਂਦੇ ਰਵਾਂਗੇ ਅਕਾਲ ਤਖਤ ਤੇ ਜਾ ਕੇ, ਸਾਡਾ ਕੋਈ ਜਿਹੜਾ ਉਹ ਸਿਆਸੀ ਏਜੰਡਾ ਨਹੀਂ ਹੈ, ਧਾਰਮਿਕ ਤੌਰ ਤੇ ਅਸੀਂ ਇਹ ਕਰਾਂਗੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੀ ਅਸੀਂ ਸਰਬੱਤ ਖਾਲਸਾ ਦੀ ਪਰੰਪਰਾ ਰਿਵਾਈਵ ਹੋਣੀ ਚਾਹੀਦੀ ਹੈ, ਦੁਨੀਆ ਭਰ ਦੇ ਨੁਮਾਇੰਦੇ ਜਿਹੜੇ ਸਿੱਖਾਂ ਦੇ ਪ੍ਰੋਪਰ ਢੰਗ ਦੇ ਨਾਲ ਇਸ ਚੋਂ ਅਗਵਾਈ ਨਿਕਲੇ। ਦੂਸਰਾ ਪਾਰਟ ਮੈਂ ਸਮਝਦਾ ਵੀ ਅੰਡਰਸਟੈਂਡੇਬਲ ਹੈ। ਵੈਸੇ ਬਹੁਤ ਚੰਗਾ ਹੁੰਦਾ ਕਿ ਜਦੋਂ ਪਹਿਲੀ ਸਟੇਜ ਤੇ ਇਹਨਾਂ ਨੇ ਤਾਂ ਸਤੰਬਰ ਦੇ ਅਖੀਰ ਦੇ ਵਿੱਚ ਹੀ ਜਿਹੜਾ ਹੈ ਜਥੇਦਾਰਾਂ ਨੂੰ ਨਕਾਰ ਦਿੱਤਾ ਸੀ ਕਿ ਵੀ ਤੁਸੀਂ ਮਾਫੀਨਾਮਾ ਦਿੱਤਾ।
ਜੀ।
ਜੇ ਕਿਤੇ ਜਿਹੜਾ ਚੱਬੇ ਵਾਲਾ ਸਰਬੱਤ ਖਾਲਸਾ ਹੈ ਉਸ ਨੂੰ ਹੀ ਪੰਜ ਪਿਆਰੇ ਲੀਡ ਕਰ ਦਿੰਦੇ ਜਾਂ ਕੋਈ ਰਾਬਤਾ ਬਣ ਜਾਂਦਾ, ਮੈਨੂੰ ਨਹੀਂ ਪਤਾ ਵੀ ਇਨਸਾਈਡ ਕਿਸੇ ਨੇ ਉਹਨਾਂ ਨੂੰ ਅਪਰੋਚ ਕੀਤਾ ਜਾਂ ਉਹਨਾਂ ਨੇ ਕਿਸੇ ਨੂੰ ਕੀਤਾ ਜਾਂ ਨਹੀਂ। ਤੇ ਹੁਣ ਵੀ ਜਿਹੜਾ ਇਹ ਤਾਂ ਇੱਕ ਚੰਗੀ ਗੱਲ ਹੈ ਔਰ ਮੈਂ ਸਮਝਦਾ ਵੀ ਜੇ ਸੱਚਮੁੱਚ ਅਪ੍ਰੈਲ ਵਾਲੇ ਸਰਬੱਤ ਖਾਲਸੇ ਦੇ ਮੁੱਦੇ ਦੇ ਉੱਤੇ ਉਹਨਾਂ ਦੇ ਨਾਲ ਕੋਈ ਅੰਡਰਸਟੈਂਡਿੰਗ ਹੁੰਦੀ ਹੈ, ਚੰਗੀ ਗੱਲ ਹੈ। ਪਰ ਜਿਹੜਾ ਪਹਿਲਾ ਪਾਰਟ ਹੈ, ਜਿਹੜਾ ਅਕਾਲ ਤਖਤ ਤੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਣ ਦਾ, ਇਹ ਮੈਨੂੰ ਲੱਗਦਾ ਵੀ ਸਿੱਧਾ ਟਕਰਾਅ ਹੋਏਗਾ। ਔਰ ਜਿਵੇਂ ਬਾਕੀ ਜਥੇਦਾਰਾਂ ਨੂੰ ਜਿਹੜੇ ਸਰਬੱਤ ਖਾਲਸਾ ਨੇ ਥਾਪੇ ਜੇਲ੍ਹ ਦੇ ਅੰਦਰ ਉਹਨਾਂ ਨੇ ਡੱਕਿਆ ਹੋਇਆ, ਜੇ ਇਹਨਾਂ ਨੂੰ ਵੀ ਸੀਨ ਤੋਂ ਪਾਸੇ ਕਰ ਦਿੱਤਾ ਜਾਂਦਾ ਹੈ ਤੇ ਜਿਸ ਕਿਸਮ ਦਾ ਮਾਹੌਲ ਆਲਰੇਡੀ ਇੱਕ ਘਟਨਾ ਤੋਂ ਬਾਅਦ ਦੂਜੀ ਕਰਵਾ ਦਿੱਤੀ ਜਾਂਦੀ, ਕੋਈ ਦਹਿਸ਼ਤਗਰਦੀ ਦੇ ਨਾਂ ਥੱਲੇ, ਕੋਈ ਦੂਜਾ, ਤੇ ਉਹ ਫਿਰ ਹਫ਼ਤੇ ਬਾਅਦ ਉਹ ਖਬਰ ਵੀ ਨਹੀਂ ਰਹਿੰਦੀ ਹੈ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਇਹ ਬਿਹਤਰ ਹੋਏਗਾ ਕਿ ਉਹ ਸਿੱਧੇ ਟਕਰਾਅ ਨੂੰ ਅਵੋਇਡ ਕਰਨ, ਕਿਉਂਕਿ ਉੱਥੇ ਗਿਆ ਉਹਨਾਂ ਦੀ ਟਾਸਕ ਫੋਰਸ ਦੇ ਗੁੰਡੇ, ਪੰਜਾਬ ਪੁਲਿਸ ਔਰ ਦੂਜਾ, ਔਰ ਫਿਰ ਅਰੈਸਟ ਇਨਐਵੀਟੇਬਲ ਹੋਏਗੀ। ਸੋ ਅਸੀਂ ਸਮਝਦੇ ਹਾਂ ਵੀ ਚੰਗੀ ਗੱਲ ਇਹ ਹੋਏਗੀ ਕਿ ਹੁਣ ਜਨਵਰੀ ਦਾ ਹੀ ਅੱਜ 6 ਜਨਵਰੀ ਹੋ ਗਈ ਹੈ ਤੇ ਜੇ ਅਪ੍ਰੈਲ ਦੇ ਵਿੱਚ ਆਲਮੋਸਟ ਕੁਝ ਹਫ਼ਤੇ ਹੀ ਨੇ ਵਿਚਕਾਰ, ਕਿ ਜੇ ਕੋਈ ਐਸੀ ਅੰਡਰਸਟੈਂਡਿੰਗ ਹੋਏ ਕਿ ਜਿਹੜਾ ਅਗਲਾ ਸਰਬੱਤ ਖਾਲਸਾ ਹੈ ਉਸ ਦੇ ਵਿੱਚੋਂ ਜਿਹੜੇ ਨੇ ਉਸ ਦਾ ਹਿੱਸਾ ਬਣਨ, ਅਗਵਾਈ ਦੇਣ ਜਾਂ ਜਿਵੇਂ ਵੀ ਹੋਏ, ਤਾਂ ਇਹ ਬਿਹਤਰ ਹੋਏਗਾ। ਸੋ ਇਹਨਾਂ ਦਾ, ਸੁਰਜੀਤ ਕਾਹਲੋਂ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਤੁਸੀਂ ਅੱਜ ਫਾਸਟ ਚੱਲ ਰਹੇ ਹੋ,
ਦੇਖ ਲਓ ਫਾਸਟ ਕੀ ਕਿਹਨੂੰ ਕਹਿੰਦੇ ਨੇ ਕਿ ਓਕੇ ਡਾਕਟਰ ਸਾਹਿਬ, ਚਲੋ ਤੁਸੀਂ ਨਾ ਐਸੀ ਟਾਈਮ ਨਾ ਵੇਸਟ ਕਰੀਏ।
ਫਾਸਟ ਦੀ ਪੰਜਾਬੀ ਨਹੀਂ ਲੱਭੀ, ਤੇਜ਼ ਤੇਜ਼ ਭੱਜਣਾ ਜਿਹਨੂੰ ਕਹਿੰਦੇ ਨੇ।
ਹਾਂਜੀ।
ਅੱਜ ਦੇ ਵਿਚਾਰ ਲਈ ਅਸੀਂ ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ ਦੋ ਸ਼ਲੋਕ ਚੁਣੇ ਨੇ।
ਜੀ।
ਪਹਿਲਾ ਸ਼ਲੋਕ ਹੈ, ਚਰਨਾਰ ਬਿੰਦ ਭਜਨੰ ਰਿਦਯੰ ਨਾਮ ਧਾਰਣੈ, ਕੀਰਤਨੰ ਸਾਧ ਸੰਗੇਣ ਨਾਨਕ ਨੈ ਦ੍ਰਿਸ਼ਟੰਤ ਜਮ ਦੂਤਨੈ। ਕਿ ਜੇ ਨਿਰੰਕਾਰ ਦੇ ਚਰਨਾਂ ਦਾ ਧਿਆਨ ਸਾਡੇ ਮਨ ਦੇ ਅੰਦਰ ਹੋਏ, ਚਰਨਾਂ ਦਾ ਧਿਆਨ ਗੁਰਮੂਰਤ ਗੁਰ ਸ਼ਬਦ ਹੈ, ਸਤਿਗੁਰ ਦੀਆ ਬੁਝਾਏ ਜੀਓ।
ਜੀ। ਬਜਾਏ ਜੀ।
ਚਰਨਾਰ ਬਿੰਦ ਭਜਨੰ, ਭਜਨ ਭਜਣਾ, ਉਹਨੂੰ ਯਾਦ ਕਰਨਾ, ਉਸ ਦੇ ਨਾਲ ਜੁੜਨਾ, ਰਿਦਯੰ ਨਾਮ ਧਾਰਣੈ, ਤੇ ਸਾਡੇ ਹਿਰਦੇ ਦੇ ਅੰਦਰ ਉਸ ਵਾਹਿਗੁਰੂ ਦੇ ਨਾਮ ਦਾ ਵਾਸਾ ਹੋਏ। ਹੁਣ ਨਾਮ ਦਾ ਵਾਸਾ ਇਹ ਹੈ ਕਿ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ।
ਸੋਵਤ ਜਪ। ਜੀ।
ਊਠਤ ਸੁਖੀਆ ਜਾ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੁਝੀਐ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ।
ਬੈਠਤ ਸੁਖੀ ਭਉ ਨਹੀਂ ਲਾਗੇ ਜਾਂ ਐਸੇ ਬੁਝੀਆ, ਇੱਕ ਹਮਾਰਾ ਸੁਆਮੀ ਅਗਲ ਘਟਾਕਾ ਅੰਤਰ ਜਾਮੇ।
ਹੁਣ ਇਹ ਊਠਤ ਸੁਖੀਆ ਬੈਠਤ ਸੁਖੀਆ, ਊਠਤ ਬੈਠਤ ਸੋਵਤ ਨਾਮ ਦਾ ਮਤਲਬ ਹੈ ਕਿ ਤੁਸੀਂ ਆਪਣੇ ਬਾਕੀ ਕਾਰ ਵਿਹਾਰ ਕਰਦੇ ਹੋ ਜ਼ਿੰਦਗੀ ਦੇ, ਪਰ ਤੁਹਾਡੇ ਅੰਦਰ ਇਸ ਗੱਲ ਦਾ ਅਹਿਸਾਸ ਹੈ ਕਿ ਅਲਟੀਮੇਟ ਟਰੂਥ ਵਾਹਿਗੁਰੂ ਹੈ। ਜਦੋਂ ਅਸੀਂ ਵਾਹਿਗੁਰੂ ਵਾਹਿਗੁਰੂ ਵੀ ਕਰਦੇ ਹਾਂ, ਕੋਈ ਵਾਹਿਗੁਰੂ ਨੂੰ ਤਾਂ ਲੋੜ ਨਹੀਂ ਹੈ ਵੀ ਅਸੀਂ ਉਹਨੂੰ ਵਾਹਿਗੁਰੂ ਵਾਹਿਗੁਰੂ ਕਹੀਏ।
ਜੀ।
ਉਹ ਤਾਂ ਗੁਰੂ ਸਾਹਿਬ ਨੇ ਫਰਮਾਇਆ ਕਿ ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਏ।
ਜੀ।
ਕਿ ਜੇ ਸਾਰੇ ਵੀ ਇਕੱਠੇ ਹੋ ਕੇ ਉਹਨੂੰ ਕਹਿਣ, ਉਹਨੂੰ ਯਾਦ ਕਰਨ, ਨਾ ਉਹ ਵੱਡਾ ਹੋਏਗਾ ਨਾ ਉਹ ਘਟੇਗਾ। ਹੁਣ ਇਹ ਹਿਰਦੇ 'ਚ ਨਾਮ ਦਾ ਵਸਣਾ, ਇਹ ਆਪਣੇ ਆਪ ਨੂੰ ਅਸੀਂ ਉਹੀ ਚੀਜ਼ ਅਸੀਂ ਰਿਮਾਈਂਡ ਕਰਵਾਉਂਦੇ ਜਿਹਦੇ ਭੁੱਲਣ ਦਾ ਡਰ ਹੁੰਦਾ ਹੈ। ਭੁੱਲਣ ਕੀ ਹੈ ਕਿ ਇਹ ਚਾਰ ਚਫੇਰੇ ਮਾਇਆ ਦਾ ਪਸਾਰਾ ਜਿਹੜਾ ਸਾਨੂੰ ਕਹਿੰਦਾ ਕਿ ਜੀ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਮੌਜਾਂ ਕਰੋ, ਆਹੀ ਜ਼ਿੰਦਗੀ ਹੈ, ਅਗਲਾ ਕੌਣ ਦੇਖਣ ਆਇਆ, ਕੌਣ ਦੱਸਣ ਆਇਆ ਅੱਗੇ ਕੀ ਹੈ। ਤੇ ਇੱਥੇ ਸਾਨੂੰ ਗੁਰੂ ਸਾਹਿਬ ਯਾਦ ਕਰਵਾਉਂਦੇ ਨੇ ਕਿ ਹਿਰਦਯੰ ਨਾਮ ਧਾਰਨਾ ਹੈ, ਆਪਣੇ ਹਿਰਦੇ 'ਚ ਵਾਹਿਗੁਰੂ ਦੇ ਨਾਮ ਨੂੰ ਰੱਖਣਾ। ਕੀਰਤਨੰਗ ਸਾਧ ਸੰਗੇਨ, ਤੇ ਸਾਧ ਸੰਗਤ ਵਿੱਚ ਮਿਲ ਕੇ, ਗੁਰਮੁਖਾਂ ਦੇ ਨਾਲ ਮਿਲ ਕੇ, ਰੱਬ ਦੇ ਬੰਦਿਆਂ ਨਾਲ ਮਿਲ ਕੇ। ਕੋਈ ਸਾਧ ਸੰਗਤ ਦਾ ਮਤਲਬ ਲੱਖਾਂ ਦੀ ਗਿਣਤੀ ਨਹੀਂ ਹੁੰਦਾ। ਏਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਇੱਕ ਇਕੱਲਾ ਸਿੱਖ ਹੈ, ਦੋ ਮਿਲ ਜਾਣ ਤੇ ਉਹ ਸਾਧ ਸੰਗ ਹੈ। ਜਦੋਂ ਤੁਸੀਂ ਵਿਚਾਰ ਕਰਦੇ ਹੋ ਰੱਬ ਦੀ, ਰੱਬ ਦੇ ਨਾਂ ਦੀ, ਭਲਾਈ ਦੀ, ਪਰਉਪਕਾਰ ਦੀ, ਖਲਕਤ ਦੀ ਭਲਾਈ ਦੀ, ਉਹ ਵੀ ਸਾਧ ਸੰਗਤ ਹੀ ਹੈ। ਨਾਨਕ ਨਹਿ ਦ੍ਰਿਸ਼ਟੰਤ ਜਮਦੂਤ ਨਹਿ, ਕਿ ਫੇਰ ਮੌਤ ਦਾ ਡਰ ਨਹੀਂ ਰਹਿੰਦਾ, ਫਿਰ ਜਮਦੂਤ ਨਜ਼ਰ ਨਹੀਂ ਆਉਂਦਾ। ਹੁਣ ਜਮਦੂਤ ਤਾਂ ਬਣਾਇਆ ਹੋਇਆ ਕਿ ਮੌਤ ਦਾ ਫਰਿਸ਼ਤਾ ਹੈ, ਲੈਣ ਆਇਆ, ਉਹ ਭੁੱਲ ਗਿਆ, ਇਸ ਘਰ ਚਲਾ ਗਿਆ, ਦੂਜੇ ਨੂੰ ਫੜ ਲਿਆ। ਪਰ ਅਸੀਂ ਸਮਝਦੇ ਹਾਂ ਇਹ ਤੁਹਾਡੇ ਸਿਰ ਦੇ ਉੱਤੇ ਦੋ ਹੀ ਚੀਜ਼ਾਂ ਨੇ, ਜਾਂ ਰੱਬ ਦੀ ਯਾਦ ਹੈ ਤੇ ਜੇ ਉਹ ਯਾਦ ਹੈ ਤਾਂ ਫਿਰ ਮੌਤ ਦਾ ਡਰ ਨਹੀਂ ਹੈ।
ਜੀ,
ਤੇ ਦੂਸਰਾ ਸ਼ਲੋਕ ਹੈ, ਨਾ ਚੈ ਦੁਰਲਭੰ ਧਨੰਗ ਰੂਪੰ, ਨਾ ਚਾ ਦੁਰਲਭੰ ਸਵਰਗ ਰਾਜ ਨਹਿ, ਨਾ ਚਾ ਭੋਜਨੰ ਬਿੰਜਨੰ, ਨਾ ਚਾ ਸਵਛ ਅੰਬਰਹਿ, ਨਾ ਚਾ ਸੁਤ ਮਿੱਤਰ ਭਰਾਤ ਬਾਂਧਵ, ਨਾ ਚਾ ਬਨਿਤਾ ਬਿਲਾਸਹਿ, ਨਾ ਚਾ ਵਿਦਿਆ ਪ੍ਰਵੀਣੰ, ਨਾ ਚਾ ਚਤੁਰ ਚੰਚਲੈ, ਦੁਰਲਭੰ ਏਕ ਭਗਵਾਨ ਨਾਮੇ, ਨਾਨਕ ਲਬਧੰਗ ਸਾਧ ਸੰਗ ਕਿਰਪਾ ਪ੍ਰਭੰਗ। ਹੁਣ ਇਹ ਸ਼ਲੋਕ ਵੀ ਜਿਹੜਾ ਪਹਿਲਾ ਹੈ ਉਸ ਨੂੰ, ਉਸ ਥਾਟ ਨੂੰ ਹੀ ਅੱਗੇ ਤੋਰਦਾ ਹੈ। ਨਾ ਚਾ ਮਤਲਬ ਇਹ ਹੈ ਕਿ ਨਹੀਂ ਹੈ ਦੁਰਲਭੰ। ਹੁਣ ਇਹ ਨਾ ਚਾ ਦੁਰਲਭੰ ਸਾਰੀਆਂ ਹੀ ਪੰਕਤੀਆਂ 'ਚ ਯੂਜ਼ ਹੋਇਆ ਕਿ ਇਹ ਦੁਰਲਭ ਨਹੀਂ ਹੈ। ਦੁਰਲਭ ਹੁੰਦਾ ਇਹ ਚੀਜ਼ ਬਹੁਤ ਮੁਸ਼ਕਲ ਨਾਲ ਮਿਲੇ।
ਜੀ
ਕੀ ਦੁਰਲਭ ਨਹੀਂ ਹੈ? ਧਨੰਗ ਰੂਪੰ, ਪੈਸਾ ਹੋਣਾ, ਖੂਬਸੂਰਤੀ ਹੋਣਾ। ਬਹੁਤ ਲੋਕ ਪੈਸੇ ਵਾਲੇ ਨੇ, ਬਹੁਤ ਲੋਕ ਖੂਬਸੂਰਤ ਨੇ, ਕੋਈ ਇਹ ਕੋਈ ਦੁਰਲਭ ਨਹੀਂ ਹੈ ਕਿ ਕਿਸੇ ਹੋਰ ਕੋਲ ਹੋ ਹੀ ਨਹੀਂ ਸਕਦਾ। ਸਵਰਗ ਰਾਜ ਨੇ ਨਾ ਚੈ, ਕਿ ਸਵਰਗ ਮਿਲ ਜਾਏ, ਰਾਜ ਸ਼ਕਤੀ ਮਿਲ, ਇਹ ਵੀ ਕੋਈ ਏਡੀ ਦੁਰਲਭ ਗੱਲ ਨਹੀਂ ਹੈ, ਰਾਜ ਸ਼ਕਤੀ ਵੀ ਬਥੇਰਿਆਂ ਕੋਲ ਆ ਜਾਂਦੀ ਹੈ। ਨਾ ਚੈ ਦੁਰਲਭੰ ਭੋਜਨੰ ਬਿੰਜਨੰ, ਬਹੁਤ ਸਵਾਦੀ ਖਾਣੇ, ਇਹ ਵੀ ਕੋਈ ਦੁਰਲਭ ਨਹੀਂ ਨੇ। ਅੱਜ ਕੱਲ੍ਹ ਤਾਂ ਸਾਰੇ ਘਰਾਂ 'ਚ ਹੁੰਦੇ ਨੇ, ਬਸ ਕੁਛ ਬਣਾ ਕੇ ਰੈਫਰੀਜਰੇਟਰ ਭਰਿਆ ਹੁੰਦਾ, ਅੱਧੇ ਕੁ ਚੋਂ ਕੱਢ ਦਿੰਦੇ ਨੇ, ਐਨ ਟੇਬਲ ਸਜਾਇਆ ਹੁੰਦਾ। ਕੋਈ ਦੁਰਲਭ ਖਾਣੇ ਜਿਹੜੇ ਨੇ, ਜਿਹੜੇ ਬਹੁਤ ਚੰਗੇ ਖਾਣੇ ਨੇ, ਉਹ ਕੋਈ ਦੁਰਲਭ ਨਹੀਂ ਨੇ। ਨਾ ਚੈ ਦੁਰਲਭੰ ਸਵਛ ਅੰਬਰੈ, ਅੰਬਰੈ ਕੱਪੜੇ, ਵਾਰਡਰੋਬ ਭਰੀ ਹੁੰਦੀ ਹੈ ਅਖੀਰ ਤੋਂ ਸ਼ੁਰੂ ਤੱਕ, ਇਹ ਨਹੀਂ ਪਤਾ ਲੱਗਦਾ ਇਹ ਪਾਵਾਂ ਕਿ ਉਹ ਪਾਵਾਂ, ਨਹੀਂ, ਸੋ ਇਹ ਵੀ ਕੋਈ ਦੁਰਲਭ ਨਹੀਂ ਹੈ।
ਜੀ।
ਹੁਣ ਨਾ ਚੈ ਸੁਤ ਮਿੱਤਰ ਭਰਾਤ ਬਾਂਧਵ, ਸੁਤ ਪੁੱਤਰ ਨੂੰ ਕਹਿੰਦੇ ਨੇ, ਮਿੱਤਰ ਦੋਸਤ ਨੂੰ ਕਹਿੰਦੇ ਨੇ, ਭਰਾਤ ਭਰਾ ਨੂੰ ਕਹਿੰਦੇ ਨੇ, ਬਾਂਧਵ ਬੰਧੂ ਦੋਸਤ।
ਨਾਚੈ ਦੁਰਲਭ ਬਨਿਤਾ ਬਿਲਾਸੈ, ਬਨਿਤਾ ਇਸਤਰੀ ਨੂੰ ਕਹਿੰਦੇ ਨੇ ਕਿ ਪੁੱਤਰ, ਧੀਆਂ, ਦੋਸਤ, ਬੰਧੂ, ਔਰਤ, ਇਹ ਕੋਈ ਦੁਰਲਭ ਤਾਂ ਨਹੀਂ ਹੈ, ਸਾਰਿਆਂ ਨੂੰ ਹੀ ਨਸੀਬ ਹੈ।
ਜੀ।
ਔਰ ਨਾਚੈ ਦੁਰਲਭ ਬਿਨਤਾ ਪ੍ਰਬੀਣੰ, ਕਿ ਕੋਈ ਵਿੱਦਿਆ 'ਚ ਬਹੁਤ ਪੜ੍ਹਿਆ ਲਿਖਿਆ ਹੋਇਆ, ਬਥੇਰੇ PhD DLitt ਘੁੰਮਦੇ ਨੇ, ਬੜੀ ਬੜੀ ਵਿੱਦਿਆ, ਇੰਜੀਨੀਅਰ, ਡਾਕਟਰ, ਕੋਈ ਦੁਰਲਭ ਗੱਲ ਨਹੀਂ ਹੈ। ਨਾਚੈ ਦੁਰਲਭੰ ਚਤੁਰ ਚੰਚਲੈ, ਕਿ ਸਿਆਣਪ ਹੋਣਾ, ਚੰਚਲ ਹੋਣਾ, ਇਹ ਵੀ ਦੁਰਲਭ ਨਹੀਂ। ਹੁਣ ਦੁਰਲਭ ਕੀ ਹੈ? ਇਹ ਸਾਰੀਆਂ ਚੀਜ਼ਾਂ ਗਿਣਾ ਕੇ ਇਸਤਰੀ, ਪੁੱਤਰ, ਬੱਚੇ, ਧਨ, ਰਾਜ, ਰੂਪ, ਸਵਰਗ, ਭੋਜਨ, ਚੰਗੇ ਕੱਪੜੇ, ਤੇ ਦੁਰਲਭ ਕੀ ਹੈ? ਦੁਰਲਭੰਗ ਏਕ ਭਗਵਾਨ ਨਾਮੈ। ਜੇ ਕੋਈ ਚੀਜ਼ ਦੁਰਲਭ ਹੈ, ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕੋਟਨ ਮੈਂ ਨਾਨਕ ਕੋਊ ਨਾਰਾਇਣ ਜੈ ਚੀਤ, ਕਿ ਕਰੋੜਾਂ 'ਚ ਕੋਈ ਇੱਕ ਹੈ ਜਿਹਨੂੰ ਰੱਬ ਯਾਦ ਹੈ।
ਜੀ।
ਜਗ ਮੈਂ ਉੱਤਮ ਕਾਂਢੀਏ ਵਿਰਲੇ ਕਈ ਕੇ, ਕਿ ਜਗ ਦੇ ਵਿੱਚ ਕੋਈ ਹੈ ਜਿਸ ਨੂੰ ਉਹ ਰੱਬ ਯਾਦ ਹੈ। ਦੁਰਲਭੰਗ ਏਕ ਭਗਵਾਨ ਨਾਮੇ, ਇੱਕ ਰੱਬ ਦਾ ਨਾਂ ਲੈਣ ਵਾਲੇ ਦੁਰਲਭ ਨੇ, ਪਰ ਇਹ ਮਿਲ ਸਕਦਾ ਹੈ, ਇਹ ਦੁਰਲਭਪਨ ਟੁੱਟ ਸਕਦਾ ਹੈ। ਨਾਨਕ ਲਬਧੰਗ ਸਾਧ ਸੰਗ ਕਿਰਪਾ ਪ੍ਰਭੰਗ, ਕਿ ਸਾਧੂ ਦੀ ਸੰਗਤ ਦੇ ਵਿੱਚ, ਭਲੇ ਲੋਕਾਂ ਦੇ ਸਾਥ ਦੇ ਵਿੱਚ, ਔਰ ਇਹ ਨਿਰੰਕਾਰ ਦੀ ਕਿਰਪਾ ਦੇ ਨਾਲ। ਸਾਥ ਵੀ ਜਦੋਂ ਉਦੋਂ ਹੀ ਮਿਲਦਾ ਤੁਹਾਨੂੰ ਚੰਗਾ ਜਦੋਂ ਰੱਬ ਦੀ ਕਿਰਪਾ ਹੁੰਦੀ। ਮਿਲਾਉਂਦਾ ਰੱਬ ਹੀ ਹੈ, ਕਿਸੇ ਨੂੰ ਕਿਤਿਓਂ ਮਿਲਾ ਦੇ, ਕਿਸੇ ਨੂੰ ਕਿਤਿਓਂ ਤੋਰ ਕੇ ਕਿਤੇ ਪਹੁੰਚਾ ਦੇ।
ਜੀ।
ਔਰ ਇਸ ਰਸਤੇ ਅਸੀਂ ਤੁਰਦੇ ਹੀ ਉਦੋਂ ਆ, ਸੰਗਤ ਹੀ ਗੁਰੂ ਉਦੋਂ ਦਿੰਦਾ ਜਦੋਂ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ।
ਰਹਿਮਤ ਹੁੰਦੀ ਹੈ।
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਡਾਕਟਰ ਸਾਹਿਬ ਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।